ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਡੇ YouTube channel ਨਾਲ ਜੁੜ ਕੇ ਨਿੱਤ ਨਵੀਆਂ ਤੋਂ ਨਵੀਆਂ ਸਕੀਮਾਂ, ਨਵੀਆਂ ਨਵੀਆਂ ਜਾਣਕਾਰੀਆਂ, ਨਵੀਆਂ ਨੌਕਰੀਆਂ ਬਾਰੇ ਜਾਣਕਾਰੀ ਜਿਹੜੀ ਹੈ ਸਾਡੇ ਦੁਆਰਾ ਪ੍ਰਾਪਤ ਕਰਦੇ ਹੋ। ਅੱਜ ਅਸੀਂ ਫਿਰ ਇੱਕ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ 'ਚ ਅਸੀਂ ਤੁਹਾਨੂੰ ਦੱਸਣਾ ਕਿ ਇੱਕ ਨਵੀਂ ਸਕੀਮ ਜਿਹੜੀ ਹੈ ਉਹ ਆ ਚੁੱਕੀ ਹੈ। ਇੱਕੀ ਸਾਲ ਦੀ ਉਮਰ ਦੇ ਵਿੱਚ ਧੀ ਨੂੰ ਮਿਲਣਗੇ ਇਕਹੱਤਰ ਲੱਖ ਰੁਪਏ। ਕੀ ਹੈ ਪੂਰੀ ਅਪਡੇਟ, ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਦੇ ਨਾਲ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜੇਕਰ ਤੁਹਾਡੇ ਘਰ ਵੀ ਕੋਈ ਬੇਟੀ ਹੈ, ਤੁਸੀਂ ਇਸ ਦੇ ਭਵਿੱਖ ਨੂੰ ਲੈ ਕੇ ਚਿੰਤਤ ਹੋ, ਤਾਂ ਤੁਸੀਂ ਬੇਫਿਕਰ ਹੋ ਜਾਓ, ਕਿਉਂਕਿ ਸਰਕਾਰ ਨੇ ਤੁਹਾਡੀ ਬੇਟੀ ਦੀ ਸੁਰੱਖਿਅਤ ਭਵਿੱਖ ਲਈ ਇੱਕ ਅਜਿਹੀ ਸਕੀਮ ਲਿਆਂਦੀ ਹੈ ਜਿਸ ਦੇ ਤਹਿਤ ਤੁਹਾਨੂੰ ਭਵਿੱਖ ਲਈ ਕਿਸੇ ਵੀ ਤਰ੍ਹਾਂ ਦੀ ਚਿੰਤਾ ਨਹੀਂ ਕਰਨੀ ਪਏਗੀ। ਦਰਅਸਲ ਕੰਨਿਆ ਸਮਰਿੱਧੀ ਯੋਜਨਾ ਭਾਰਤ ਸਰਕਾਰ ਦੁਆਰਾ ਧੀਆਂ ਨੂੰ ਭਵਿੱਖ ਸੁਰੱਖਿਅਤ ਕਰਨ ਲਈ ਸ਼ੁਰੂ ਕੀਤੀ ਗਈ ਇੱਕ ਬਚਤ ਯੋਜਨਾ ਹੈ। ਇਸ ਸਕੀਮ ਦਾ ਉਦੇਸ਼ ਧੀਆਂ ਦੀ ਪੜ੍ਹਾਈ ਦੇ ਵਿਆਹ ਦੇ ਖਰਚੇ ਨੂੰ ਪੂਰਾ ਕਰਨ 'ਚ ਮਦਦ ਕਰਨਾ ਹੈ। ਇਸ ਲਈ ਅਸੀਂ ਦੱਸਾਂਗੇ ਇਸ ਸਕੀਮ ਦੀਆਂ ਮੁੱਖ ਵਿਸ਼ੇਸ਼ਤਾਵਾਂ ਤੇ ਵੇਰਵੇ। ਦੇਸ਼ ਦਾ ਨਾਗਰਿਕ ਆਪਣੀਆਂ ਦਸ ਸਾਲ ਜਾਂ ਇਸ ਤੋਂ ਘੱਟ ਉਮਰ ਦੀ ਧੀ ਲਈ ਯੋਜਨਾ ਦੇ ਵਿੱਚ ਨਿਵੇਸ਼ ਕਰ ਸਕਦਾ ਹੈ। ਸਮਰਿੱਧੀ ਯੋਜਨਾ ਦੇ ਤਹਿਤ ਕੋਈ ਵੀ ਵਿਅਕਤੀ ਘੱਟੋ ਘੱਟ ਢਾਈ ਸੌ ਜਮ੍ਹਾਂ ਕਰ ਸਕਦਾ, ਵੱਧ ਤੋਂ ਵੱਧ ਡੇਢ ਲੱਖ ਰੁਪਏ ਜਮ੍ਹਾਂ ਕਰ ਸਕਦਾ ਹੈ। ਹੁਣ ਦੱਸਦੇ ਹਾਂ ਖਾਤਾ ਕਿਵੇਂ ਖੁੱਲ੍ਹੇਗਾ। ਇਸ ਸਕੀਮ ਤਹਿਤ ਸਿਰਫ ਬੱਚਿਆਂ ਦੇ ਨਾਂ 'ਤੇ ਖਾਤੇ ਖੋਲ੍ਹੇ ਜਾਂਦੇ ਨੇ। ਖਾਤਾ ਖੋਲ੍ਹਣ ਲਈ ਲੜਕੀਆਂ ਦੇ ਨਾਂ 'ਤੇ ਖਾਤਾ ਜਿਹੜਾ ਖੁੱਲ੍ਹਦਾ ਹੈ। ਤੀਜੇ ਖਾਤੇ ਦੀ ਇਜਾਜ਼ਤ ਸਿਰਫ ਜੁੜਵਾਂ ਜਾਂ ਤਿੰਨ ਬੱਚਿਆਂ ਦੇ ਮਾਮਲੇ 'ਚ ਇਹ ਖਾਤਾ ਖੋਲ੍ਹਣ ਦੀ ਪੂਰੀ ਪ੍ਰਕਿਰਿਆ ਹੈ। ਸੱਤਾ ਖਾਤਾ ਖੋਲ੍ਹਣਾ ਸੋਰੀ ਬੱਚੀ ਦਾ ਜਨਮ ਸਰਟੀਫਿਕੇਟ, ਮਾਤਾ ਪਿਤਾ ਜਾਂ ਸਪਰਸ਼ ਦਾ ਸਰਪ੍ਰਸਤ ਦਾ ਪਛਾਣ ਪੱਤਰ ਜਾਂ ਸਰਟੀਫਿਕੇਟ ਦੀ ਲੋੜ ਹੁੰਦੀ ਹੈ। ਇੱਕ ਖਾਤਾ ਖੋਲ੍ਹਣ ਲਈ ਘੱਟੋ ਘੱਟ ਦੋ ਸੌ ਦੀ ਜਮ੍ਹਾਂ ਰਕਮ ਦੀ ਲੋੜ ਹੁੰਦੀ ਹੈ। ਇੱਕ ਵਿੱਤੀ ਸਾਲ ਦੇ ਵਿੱਚ ਘੱਟੋ ਘੱਟ ਢਾਈ ਸੌ ਤੋਂ ਵੱਧ ਡੇਢ ਲੱਖ ਰੁਪਏ ਜਮ੍ਹਾਂ ਕੀਤੇ ਜਾ ਸਕਦੇ ਨੇ। ਦੱਸ ਦਈਏ ਕਿ ਵਿਆਜ ਦਰ ਦੀ ਕੀ ਮਿਲਣੀ ਹੈ, ਇਹਦੇ ਵਿੱਚ ਸਰਕਾਰ ਦੁਆਰਾ ਤੈਅ ਕੀਤੀ ਵਿਆਜ ਦਰ ਦੇ ਵਿੱਚ ਸੋਧ ਤਿੰਨ ਮਹੀਨੇ ਬਾਅਦ ਕੀਤੀ ਜਾਂਦੀ ਹੈ। ਅੱਜ ਦੇ ਸਮੇਂ ਜਿਹੜੀ ਵਿਆਜ ਦਰ ਚੱਲ ਰਹੀ ਹੈ ਸੱਤ ਪੁਆਇੰਟ ਛੇ ਹੈ। ਇਹ ਦਰ ਸਮੇਂ-ਸਮੇਂ 'ਤੇ ਬਦਲ ਸਕਦੀ ਹੈ। ਪਰਿਪੱਕਤਾ ਦੀ ਮਿਆਦ ਕਦੋਂ ਹੈ? ਜਦੋਂ ਲੜਕੀ ਇੱਕ ਸਾਲ ਦੀ ਉਮਰ ਪੂਰੀ ਕਰ ਲੈਂਦੀ ਹੈ, ਸੋਰੀ ਇੱਕੀ ਸਾਲ ਦੀ ਉਮਰ ਪੂਰੀ ਕਰ ਲੈਂਦੀ ਹੈ, ਤਾਂ ਸਿੱਖਿਆ ਲਈ ਜਿਹੜਾ ਕੰਮ ਹੈ ਉਹ ਲੱਭਦੀ ਹੈ ਜਾਂ ਫਿਰ ਉਹਦਾ ਵਿਆਹ ਜਿਹੜਾ ਹੁੰਦਾ ਉਸ 'ਤੇ ਜਿਹੜਾ ਇਹ ਰਕਮ ਜਿਹੜੀ ਹੈ ਕਢਵਾਈ ਜਾ ਸਕਦੀ ਹੈ। ਟੈਕਸ ਦਾ ਲਾਭ ਇਸ ਸਮੇਂ ਜਮ੍ਹਾਂ ਕੀਤੀ ਗਈ ਰਕਮ 'ਤੇ ਕਮਾਇਆ ਵਿਆਜ ਦਰ ਧਾਰਾ ਅੱਸੀ ਸੀ ਦੇ ਤਹਿਤ ਆਮਦਨ ਕਰ 'ਤੇ ਛੋਟ। ਰਕਮ ਦੇ ਵਿਆਜ ਵੀ ਟੈਕਸ ਮੁਕਤ ਹੁੰਦੇ ਨੇ। ਪੰਦਰਾਂ ਸਾਲਾਂ ਲਈ ਇਹ ਨਿਯਮਿਤ ਜਮ੍ਹਾਂ ਕੀਤੀ ਜਾ ਸਕਦੀ ਹੈ। ਲਾਭ ਜਿਹੜਾ ਇਹਦਾ ਮਿਲੇਗਾ, ਧੀਆਂ ਦੇ ਭਵਿੱਖ ਲਈ ਸੁਰੱਖਿਅਤ ਬਚਤ ਯੋਜਨਾ, ਉੱਚ ਵਿਆਜ ਦਰਾਂ 'ਤੇ ਟੈਕਸ ਲਾਭ, ਪੜ੍ਹਾਈ ਤੇ ਵਿਆਹ ਦੇ ਖਰਚਾ ਇਹਨੂੰ ਪੂਰਾ ਕਰਨ ਦੀ ਮਦਦਗਾਰ ਹੈ। ਇਹ ਸਕੀਮ ਧੀਆਂ ਲਈ ਵਿੱਤੀ ਸੁਰੱਖਿਆ ਦਾ ਇੱਕ ਸਾਧਨ ਹੈ, ਜਿਸ ਦੇ ਵਿੱਚ ਮਾਪੇ ਜਾਂ ਸਰਪ੍ਰਸਤ ਰਕਮਾਂ ਤੋਂ ਬੜੀ ਬੱਚਤ ਕਰ ਸਕਦੇ ਨੇ। ਕਿਵੇਂ ਕਰਦੀ ਹੈ ਇਸ ਸਕੀਮ ਅਨੁਮਾਨਿਤ ਗਣਨਾ? ਜੇਕਰ ਤੁਸੀਂ ਹਰ ਸਾਲ ਡੇਢ ਲੱਖ ਰੁਪਏ ਦੀ ਨਿਵੇਸ਼ ਸੀਮਾ ਦਾ ਪੂਰਾ ਲਾਭ ਲੈਂਦੇ ਹੋ, ਤਾਂ ਪੰਦਰਾਂ ਸਾਲਾਂ ਜਮ੍ਹਾਂ ਰਕਮ ਜਿਹੜੀ ਹੈ ਹੋਏਗੀ। ਇਸ ਤੋਂ ਬਾਅਦ ਅਗਲੇ ਛੇ ਸਾਲਾਂ ਤੱਕ ਇੱਕੀ ਸਾਲਾਂ ਦੀ ਮਿਆਦ ਤੱਕ ਇਸ 'ਤੇ ਵਿਆਜ ਇਕੱਠਾ ਹੁੰਦਾ ਰਹੇਗਾ। ਅਜਿਹੇ ਨਿਵੇਸ਼ਾਂ 'ਤੇ ਹੋਣ ਨਾਲ ਸਾਡੇ ਸਾਲਾਨਾ ਵਿਆਜ ਦਰ 'ਤੇ ਤੁਹਾਡੀ ਰਕਮ ਜਿਹੜੀ ਇੱਕੀ ਸਾਲਾਂ ਦੇ ਅੰਤ ਤੱਕ ਸੱਤਰ ਇਕਹੱਤਰ ਲੱਖ ਰੁਪਏ ਤੱਕ ਪਹੁੰਚ ਸਕਦੀ ਹੈ। ਸੋ ਇਹ ਵੱਡੀ ਖਬਰ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਸਕੀਮਾਂ ਦੀ ਜਾਣਕਾਰੀ ਲੈਣ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।